ਇਸ ਸਮੇਂ ਸਾਡੇ ਮੁਲਕ ਦੇ ਵਿੱਚ ਬੇਰੁਜ਼ਗਾਰੀ ਪੂਰੇ ਸਿਖਰਾਂ ਤੇ ਹੈ। ਪੜ੍ਹੇ ਲਿਖੇ ਬੇਰੁਜ਼ਗਾਰ ਮੁੰਡੇ ਕੁੜੀਆਂ ਸਰਕਾਰੀ ਨੌਕਰੀਆਂ ਦੀ ਭਾਲ ਵਿੱਚ ਨੇ, ਜਿਸ ਦੇ ਲਈ ਉਹ ਸਰਕਾਰੀ ਪ੍ਰੀਖਿਆਵਾਂ ਦੀਆਂ ਤਿਆਰੀਆਂ ਵੀ ਕਰਦੇ ਨੇ ਤੇ ਨੌਕਰੀ ਲਈ ਦਫ਼ਤਰਾਂ ਦੇ ਚੱਕਰ ਵੀ ਕੱਢਦੇ ਨੇ। ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਜ਼ਰੂਰ ਹੋਵੇਗੀ ਕਿ ਜਿਹੜੇ ਲੋਕਾਂ ਨੂੰ ਸਰਕਾਰੀ ਨੌਕਰੀ ਮਿਲੀ ਹੈ, ਉਹ ਇਸ ਤੋਂ ਖੁਸ਼ ਨਹੀਂ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੇ ਡਾਕਟਰਾਂ ਦੀ, ਜਿਨ੍ਹਾਂ ਨੂੰ ਚੜ੍ਹੇ ਮਹੀਨੇ ਲੱਖਾਂ ਰੁਪਏ ਤਨਖਾਹ ਦੇ ਰੂਪ ਵਿੱਚ ਮਿਲਦਾ ਹੈ। ਇਸ ਦੇ ਬਾਵਜੂਦ ਵੀ ਇਹ ਡਾਕਟਰ ਆਖਿਰ ਕਿਉਂ ਸਰਕਾਰੀ ਨੌਕਰੀ ਤੇ ਲੱਤ ਮਾਰਨ ਨੂੰ ਫਿਰਦੇ ਨੇ? ਇਸੇ ਬਾਬਤ ਗੱਲਬਾਤ ਕਰਦੇ ਹੋਏ ਡਾਕਟਰ ਜਗਰੂਪ ਸਿੰਘ ਹੋਰਾਂ ਨੇ ਦੱਸਿਆ ਕਿ ਅੱਜ ਕੱਲ੍ਹ ਮਰੀਜ਼ਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ, ਪਰ ਉਹਨਾਂ ਦੇ ਇਲਾਜ ਲਈ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਘਾਟ ਹੈ, ਕਿਉਂਕਿ ਸਾਲ ਦੋ ਹਜ਼ਾਰ ਵੀਹ ਤੋਂ ਲੈ ਕੇ ਚੌਵੀ ਤੱਕ ਡਾਕਟਰਾਂ ਦੀ ਭਰਤੀ ਨਹੀਂ ਕੀਤੀ ਗਈ। ਇਸੇ ਕਰਕੇ ਉਹਨਾਂ ਨੂੰ ਆਪਣੀ ਡਿਊਟੀ ਦੌਰਾਨ ਦੁੱਗਣਾ ਤਿੱਗਣਾ ਕੰਮ ਕਰਨਾ ਪੈਂਦਾ ਹੈ, ਜਿਸ ਤੋਂ ਉਹ ਤੰਗ ਪਰੇਸ਼ਾਨ ਹੋ ਚੁੱਕੇ ਨੇ, ਜਿਸ ਦੇ ਚੱਲਦਿਆਂ ਉਹਨਾਂ ਨੇ ਸਰਕਾਰੀ ਨੌਕਰੀ ਛੱਡਣ ਬਾਰੇ ਸੋਚਿਆ ਹੈ।
ਕੋਈ ਜੋਬ ਜਿਹੜੀ ਹੈ, ਨੌਕਰੀ, ਸਰਕਾਰੀ ਨੌਕਰੀ ਹੈ, ਇਹ ਬਹੁਤੀ ਲਾਹੇਵੰਦ ਨਹੀਂ ਰਹੀ ਜਾਂ ਇਹਦੇ 'ਚ ਮਨ ਦਾ ਸਕੂਨ ਨਹੀਂ ਰਿਹਾ। ਸਾਨੂੰ ਇਹਨਾਂ ਚੀਜ਼ਾਂ 'ਤੇ ਦੇਖਣਾ ਪਊਗਾ, ਉਹ ਫੈਕਟਰ ਹਟਾਉਣੇ ਪੈਣਗੇ ਤਾਂ ਕਿ ਅਸੀਂ ਜਿਹੜੇ ਨਵੇਂ ਡਾਕਟਰ ਆ ਰਹੇ ਨੇ, ਨੌਜਵਾਨ ਡਾਕਟਰ ਆ ਰਹੇ ਨੇ, ਉਹਨਾਂ ਦਾ ਸਰਕਾਰੀ ਸੇਵਾਵਾਂ ਪ੍ਰਤੀ ਮੋਹ ਵਧੇ ਅਤੇ ਉਹ ਲੋਕਾਂ ਨੂੰ ਆਪਣੀਆਂ ਸੇਵਾਵਾਂ ਦੇ ਸਕਣ। ਤਾਂ ਇਸ ਨੌਕਰੀ ਬਾਰੇ ਇਸ ਤਰ੍ਹਾਂ ਦਾ ਕੁਛ ਸਾਨੂੰ ਸਾਰੇ ਸਮਾਜ ਨੂੰ, ਸਰਕਾਰ ਨੂੰ, ਸਭ ਨੂੰ ਸੋਚਣਾ ਪੈਣਾ।
ਡਾਕਟਰ ਸਾਹਿਬ, ਤੁਸੀਂ ਓਵਰਆਲ ਪੂਰੇ ਜ਼ਿਲ੍ਹੇ ਦਾ ਤੁਸੀਂ ਦੱਸਤਾ ਵੀ ਇਹਨੇ ਡਾਕਟਰ ਅੱਠ ਦੇ ਕਰੀਬ ਛੱਡ ਚੁੱਕੇ। ਜੇ ਆਪਾਂ ਬਠਿੰਡਾ ਸਿਵਲ ਹਸਪਤਾਲ ਦੀ ਗੱਲ ਕਰੀਏ, ਚਿਲਡਰਨ ਹਸਪਤਾਲ ਵੀ ਹੈਗਾ, ਇੱਥੇ ਕਿੰਨੇ ਕੁ ਡਾਕਟਰ ਨੇ ਛੱਡਿਆ ਜੀ?
ਦੋ ਤੋਂ ਤਿੰਨ ਡਾਕਟਰ ਸਾਡੇ ਚਿਲਡਰਨ ਹੋਸਪਿਟਲ ਦੇ ਵਿੱਚੋਂ ਨੇ ਜੀ, ਅਤੇ ਦੋ ਡਾਕਟਰ ਸਾਡੇ ਇੱਧਰ ਸਿਵਲ ਹੋਸਪਿਟਲ 'ਚ ਨੇ, ਬਾਕੀ ਸਾਡੇ ਫੀਲਡ ਦੇ ਵੀ ਕੁਝ ਡਾਕਟਰ ਨੇ ਜਿਹੜੇ ਛੱਡ ਰਹੇ ਨੇ ਜੀ।
ਇਹ ਜਿਹੜੇ ਛੱਡੇ ਹੈਗੇ, ਇਹ ਆਪਣਾ ਸਾਰੇ ਐਮ ਬੀ ਬੀ ਐਸ ਡਾਕਟਰ ਹੈ, ਐਮਰਜੈਂਸੀ ਡਾਕਟਰ?
ਨਹੀਂ, ਇਹ ਸਾਰੇ ਸਪੈਸ਼ਲਿਸਟ ਡਾਕਟਰ ਨੇ ਜੀ, ਐਮ ਡੀ ਐਮ ਡੀ ਕੀਤੀਆਂ ਹੋਈਆਂ ਨੇ। ਅਤੇ ਐਮ ਡੀ ਡਾਕਟਰ ਤਾਂ ਜਿਵੇਂ ਭਰਤੀ ਕੀਤੇ ਗਏ ਸੀ ਦੋ ਹਜ਼ਾਰ ਵੀਹ ਦੇ ਵਿੱਚ, ਉਹ ਪੰਜਾਹ ਪੰਜਾਹ ਦੇ ਬੈਚ ਰਾਹੀਂ ਐਮ ਡੀ ਕਰਨ ਚਲੇ ਗਏ। ਉਹਨਾਂ ਦੀ ਘਾਟ ਵੀ ਕਿਤੇ ਨਾ ਕਿਤੇ ਇਹਨਾਂ ਸੇਵਾਵਾਂ ਜਿਹੜੀਆਂ ਸੇਵਾਵਾਂ ਜਿਹੜੀਆਂ ਲਗਾਤਾਰ ਸਾਨੂੰ ਦੇਣੀਆਂ ਪੈ ਰਹੀਆਂ, ਜਿਹਨਾਂ ਲਈ ਅਸੀਂ ਭੱਜ ਨਹੀਂ ਸਕਦੇ, ਐਮਰਜੈਂਸੀ ਸੇਵਾਵਾਂ ਉਹ ਦਿੰਦੇ ਦਿੰਦੇ ਨਾਲ ਓ ਪੀ ਡੀ ਸੇਵਾਵਾਂ ਦੇਣੀਆਂ, ਅਤੇ ਉਹ ਕਾਫੀ ਔਖਾ ਕੰਮ ਲੱਗ ਰਿਹਾ ਅੱਜ ਕੱਲ੍ਹ ਡਾਕਟਰਾਂ ਨੂੰ। ਬਾਕੀ ਇਹ ਆ ਵੀ ਕਿ ਸਮੇਂ ਦੇ ਹਿਸਾਬ ਨਾਲ ਹੁਣ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦਾ ਵੀ ਬਹੁਤ ਆਵਾਜਾਈ ਵਧੀ ਹੈ, ਬਹੁਤ ਜ਼ਿਆਦਾ ਗਿਣਤੀ 'ਚ ਮਰੀਜ਼ ਆਉਂਦੇ ਆ, ਤਾਂ ਇੰਨੀ ਓ ਪੀ ਡੀ ਨੂੰ ਕੇਟਰ ਕਰਨਾ ਵੀ ਇੱਕ ਤਰ੍ਹਾਂ ਦਾ ਇੱਕ ਚੈਲੰਜ ਹੈਗਾ। ਹਾਲਾਂਕਿ ਅਸੀਂ ਇਹਨੂੰ ਕਰ ਰਹੇ ਹਾਂ, ਪਰ ਇਹਦੇ 'ਚ ਬਹੁਤੇ ਲੋਕਾਂ ਦਾ ਜੇ ਮਤਲਬ ਕਿਸ ਤਰ੍ਹਾਂ ਦੀ ਕੋਈ ਮੋਰਲ ਸਪੋਰਟ ਕਹਿ ਲਈਏ ਜਾਂ ਸਾਨੂੰ ਕੋਈ ਮੈਨ ਪਾਵਰ ਸਪੋਰਟ ਨਹੀਂ ਮਿਲੂਗੀ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਮਨੋਬਲ ਹੋਰ ਟੁੱਟਦਾ ਜਾਊਗਾ ਅਤੇ ਸੰਭਵ ਹੈ ਕਿ ਹੋਰ ਡਾਕਟਰ ਵੀ ਇਸ ਤਰ੍ਹਾਂ ਦੇ ਬਾਰੇ ਸੋਚ ਰਹੇ ਨੇ ਕਿ ਉਹ ਨੌਕਰੀਆਂ ਛੱਡ ਦੇਣ।
ਡਾਕਟਰ ਸਾਹਿਬ, ਮੈਂ ਲਾਸਟ ਕੁਐਸਚਨ, ਤੁਸੀਂ ਕਹਿ ਰਹੇ ਹੋ ਵੀ ਦੋ ਹਜ਼ਾਰ ਵੀਹ ਤੋਂ ਬਾਅਦ ਕੋਈ ਭਰਤੀ ਨਹੀਂ ਹੋਈ, ਹੁਣ ਦੋ ਹਜ਼ਾਰ ਚੌਵੀ ਚੱਲ ਰਿਹਾ ਹੈਗਾ, ਤੁਹਾਡੀ ਪੰਜਾਬ ਸਰਕਾਰ ਨੂੰ ਕੀ ਅਪੀਲ ਹੈ?
ਸਾਡੀ ਹਰੇਕ ਸਰਕਾਰ ਨੂੰ, ਜਿਹੜੀਆਂ ਇਸ ਤੋਂ ਪਹਿਲਾਂ ਦੀਆਂ ਸਰਕਾਰਾਂ ਸੀ ਉਹਨਾਂ ਨੂੰ ਵੀ ਅਪੀਲ ਰਹੀ ਹੈ ਅਤੇ ਸਾਡੀ ਇਸ ਸਰਕਾਰ ਨੂੰ ਵੀ ਗੁਜ਼ਾਰਿਸ਼ ਹੈ ਕਿ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦੇ ਲਈ ਸਭ ਪ੍ਰੋਪਰ ਗਿਣਤੀ ਵਿੱਚ ਮੈਨ ਪਾਵਰ ਹੋਣੀ ਚਾਹੀਦੀ ਹੈ, ਜਿਹਦੇ 'ਚੋਂ ਇੱਕ ਡਾਕਟਰ ਇਸ ਸਿਹਤ ਸੇਵਾਵਾਂ ਦਾ ਧੁਰਾ ਨੇ। ਇਸ ਲਈ ਜਿੰਨੇ ਡਾਕਟਰ ਕੋਈ ਛੱਡ ਜਾਂਦੇ ਨੇ, ਰਿਟਾਇਰ ਹੋ ਜਾਂਦੇ ਨੇ, ਪ੍ਰਮੋਟ ਹੋ ਜਾਂਦੇ ਨੇ ਜਾਂ ਐਮ ਡੀ ਕਰਨ ਚਲੇ ਜਾਂਦੇ ਨੇ, ਇਹ ਸਾਰਾ ਜਿੰਨਾ ਵੀ ਬੈਕਲੌਗ ਬਣਦਾ ਇੱਕ ਸਾਲ ਦਾ, ਉਸ ਹਿਸਾਬ ਨਾਲ ਹਰ ਸਾਲ ਨਿਰਵਿਘਨ ਤੌਰ ਦੇ ਉੱਤੇ ਡਾਕਟਰਾਂ ਦੀ ਭਰਤੀ ਹੋਣੀ ਚਾਹੀਦੀ ਹੈ ਅਤੇ ਰੈਗੂਲਰ ਭਰਤੀ ਹੋਣੀ ਚਾਹੀਦੀ ਹੈ। ਅਤੇ ਇਸ ਨੌਕਰੀ ਨੂੰ ਨਾਲ ਸੰਬੰਧਿਤ ਜੇ ਕੋਈ ਪੇ ਕਮਿਸ਼ਨ ਦੀਆਂ ਅਨੋਮਲੀਜ਼ ਨੇ ਜਾਂ ਸੇਵਾਵਾਂ ਦੇ ਲਈ ਬਿਹਤਰ ਸਹੂਲਤਾਂ ਦੇਣੀਆਂ, ਇਹ ਸਾਰਾ ਕੁਛ ਲਾਗੂ ਕਰਕੇ ਸਰਕਾਰ ਅਤੇ ਸਮਾਜ ਡਾਕਟਰਾਂ ਨੂੰ ਇਸ ਕਿੱਤੇ ਪ੍ਰਤੀ ਝੁਕਾ ਸਕਦਾ ਤਾਂ ਕਿ ਉਹ ਨਿਰਵਿਘਨ ਰੂਪ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਣ ਲਈ ਤਤਪਰ ਰਹਿਣ ਅਤੇ ਇੱਧਰ ਆਉਣਾ ਪਸੰਦ ਕਰਨ ਸਰਕਾਰੀ ਮਸਲਿਆਂ 'ਚ।
ਡਾਕਟਰ ਜਗਰੂਪ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਕੁਝ ਡਾਕਟਰ ਨੌਕਰੀ ਛੱਡ ਕੇ ਚਲੇ ਗਏ ਤੇ ਕਈ ਸੇਵਾ ਮੁਕਤ ਹੋ ਚੁੱਕੇ ਨੇ, ਜਿਸ ਦੇ ਚੱਲਦਿਆਂ ਡਾਕਟਰਾਂ ਦੀ ਘਾਟ ਕਾਰਨ ਉਹਨਾਂ ਨੂੰ ਤੰਗੀ ਤੇ ਬੇਆਰਾਮੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਸਰਕਾਰ ਨੂੰ ਇਸ ਵਿਸ਼ੇ ਵੱਲ ਧਿਆਨ ਦੇਣ ਦੀ ਲੋੜ ਹੈ। ਜੇਕਰ ਡਾਕਟਰ ਹੀ ਪਰੇਸ਼ਾਨ ਹੋ ਗਏ ਤੇ ਫਿਰ ਉਹ ਮਰੀਜ਼ਾਂ ਦਾ ਇਲਾਜ ਕਿਵੇਂ ਕਰਨਗੇ? Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣ ਦੀ ਰਿਪੋਰਟ।